ਅੱਜ ਮਾਨਸਾ ਵਿੱਚ ਬਹੁਤ ਵਧੀਆ ਜਿਹੜਾ ਮੀਂਹ ਹੈ ਉਹ ਪੈ ਰਿਹਾ ਹੈ। ਮੀਂਹ ਪੈਣ ਦੇ ਨਾਲ ਸਾਡੇ ਕਿਸਾਨ ਭਰਾਵਾਂ ਨੂੰ ਬਹੁਤ ਵਧੀਆ ਨਿਜਾਤ ਮਿਲਣੀ ਹੈ, ਕਿਉਂਕਿ ਝੋਨੇ ਜਿਹੜੀ ਗਰਮੀ ਦੇ ਕਾਰਨ ਖੜ੍ਹੇ ਹੋਏ ਆ, ਰੁਕੇ ਹੋਏ ਆ, ਉਹਨਾਂ ਨੇ ਚੱਲ ਪੈਣਾ। ਚਲੋ ਪਰਮਾਤਮਾ ਨੇ ਬਹੁਤ ਸੋਹਣਾ ਹੀ ਸਾਡੇ ਜਿਹੜਾ ਉਪਰਾਲਾ ਕੀਤਾ। ਅਸੀਂ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੇ ਹਾਂ ਵੀ ਸਾਨੂੰ ਗਰਮੀ ਤੋਂ ਨਿਜਾਤ ਦਵਾਈ, ਨਾਲੇ ਕਿ ਸਾਡੇ ਜਿਹੜੀਆਂ ਫਸਲਾਂ ਨੇ, ਸਾਡੇ ਲੱਗੇ ਹੋਏ ਝੋਨੇ ਨੇ, ਗਰਮੀ ਦੇ ਕਾਰਨ ਬਹੁਤ ਜ਼ਿਆਦਾ ਖਰਾਬ ਹੋ ਰਹੇ ਸੀ, ਜੜ੍ਹਾਂ ਬਹੁਤ ਖਰਾਬ ਹੋ ਰਹੀ ਸੀਗੀਆਂ। ਤਾਂ ਪਰਮਾਤਮਾ ਲੱਖ ਲੱਖ ਸ਼ੁਕਰ ਹੈ ਜਿਹਨੇ ਸਾਡੇ ਫਾਰਮਰ ਵੀਰਾਂ ਦੇ ਜਿਹੜੇ ਸਾਹਾਂ 'ਚ ਸਾਹ ਉਹ ਪਾਏ। ਇਹਨਾਂ ਬਹੁਤ ਫਰਕ ਪੈ ਜਾਣਾ, ਕਿਸਾਨੀ ਦੇ ਜਿਹੜੇ ਖਰਚੇ ਆ ਉਹ ਘਟਣੇ ਆ, ਕਿਉਂਕਿ ਕੁਦਰਤੀ ਜਿਹੜੀ ਚੀਜ਼ ਹੈ, ਮੰਨ ਲਓ ਹੋਏ ਇਕੱਲਾ ਮੀਂਹ ਨਹੀਂ, ਇਹ 'ਚ ਨਾਈਟ੍ਰੋਜਨ, ਯੂਰੀਆ, ਡੀ ਪੀ ਸਾਰਾ ਕੁਛ ਇਹਦੇ ਵਿੱਚ ਹੈ ਅਤੇ ਝੋਨਿਆਂ ਵਾਸਤੇ ਬਹੁਤ ਵਰਦਾਨ ਹੈ। ਸੋ ਪਰਮਾਤਮਾ ਤੇਰਾ ਲੱਖ ਲੱਖ ਸ਼ੁਕਰ, ਤੂੰ ਸਾਡੇ ਕਿਸਾਨ ਭਰਾਵਾਂ ਦੀ ਬਾਂਹ ਫੜੀ। ਅਤੇ ਬਸ ਇੰਨਾ ਕੁ ਵੀ ਮੀਂਹ ਥੋੜ੍ਹਾ ਜਿਹਾ ਸਬਰ ਨਾਲ ਪਵੇ ਤਾਂ ਵਧੀਆ, ਅਤੇ ਜ਼ਿਆਦਾ ਜਿਹੜੇ ਹੜ੍ਹ ਵਗੈਰਾ ਉਹ ਨਾ ਆਉਣ, ਕਿਉਂਕਿ ਉਹ ਵੀ ਸਾਡਾ ਨੁਕਸਾਨ ਕਰਦੇ ਆ। ਸਾਡੇ ਨਾਲ ਲੱਗਦੇ ਸਾਡਾ ਏਰੀਆ ਸਰਦੂਲਗੜ੍ਹ ਦਾ ਏਰੀਆ, ਇੱਥੇ ਉਹ ਨਾਲੀ ਕਾਫੀ ਚੜ੍ਹ ਜਾਂਦੀ ਹੈ ਅਤੇ ਉੱਥੇ ਨੁਕਸਾਨ ਵੀ ਹੁੰਦੇ ਆ। ਸੋ ਸਾਡੇ ਕਿਸੇ ਵੀ ਕਿਸਾਨ ਭਰਾ ਦਾ ਨੁਕਸਾਨ ਇੱਕ ਰੁਪਈਏ ਦਾ ਵੀ ਨਾ ਹੋਵੇ। ਬਾਬਾ ਨਾਨਕ ਸਾਡੀ ਕਿਸਾਨੀ 'ਤੇ ਸਦਾ ਮਿਹਰ ਭਰਿਆ ਹੱਥ ਰੱਖੇ। ਧੰਨਵਾਦ ਜੀ।